ਆਪ ਸਭ ਦਾ ਸਾਰੇ ਦਰਸ਼ਕਾਂ ਅਤੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਜੇਕਰ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਸਾਰੀਆਂ ਵੀਡੀਓ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਜਾਣ। ਸਾਦੀ ਰਿਸ਼ਤੇ ਚੈਨਲ ਤੇ ਆਪਣੀ ਐਡ ਲਗਵਾਉਣ ਲਈ ਸਾਨੂੰ WhatsApp number ਚੁਰਾਨਵੇਂ ਇੱਕ ਸੌ ਤਿਹੱਤਰ ਬਹੱਤਰ ਤਿੰਨ ਸੌ ਇਕਿਆਸੀ ਤੇ ਆਪਣਾ ਪੂਰਾ ਬਾਇਓਡਾਟਾ ਵੇਰਵੇ ਨਾਲ ਭੇਜੋ ਜੀ। ਜੇਕਰ ਕੋਈ ਵੀ ਰਿਸ਼ਤਾ ਤੁਹਾਡੀ ਪ੍ਰੋਫਾਈਲ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਵੀ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਦੀ ਜਾਣਕਾਰੀ ਲੈ ਸਕਦੇ ਹੋ ਜੀ। ਸਾਰੇ ਹੀ ਰਿਸ਼ਤੇ ਪਰਿਵਾਰਕ ਨੰਬਰਾਂ ਸਮੇਤ ਹੁੰਦੇ ਹਨ। ਅੱਜ ਅਸੀਂ ਤੁਹਾਡੇ ਲਈ ਨਵੇਂ ਰਿਸ਼ਤੇ ਲੈ ਕੇ ਆਏ ਹਾਂ। ਵੀਡੀਓ ਵਿੱਚ ਸਾਰੇ ਰਿਸ਼ਤੇ ਅੰਤ ਤੱਕ ਸੁਣ ਲੈਣਾ ਜੀ ਅਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਅੱਜ ਦੇ ਨਵੇਂ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ ਲੜਕੀ ਦਾ ਹੈ ਜੀ। ਪਹਿਲਾ ਰਿਸ਼ਤਾ, ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਸਿੱਧੂ, Canadian citizen, date of birth ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਪੰਜ inch, education plus two, non medical, engineering technician diploma, Ontario Canada ਦੇ ਵਿੱਚ ਜੀ। ਰਿਸ਼ਤੇ ਦੀ ਮੰਗ, ਜੇ ਮੁੰਡਾ ਕੈਨੇਡਾ ਤੋਂ ਹੋਵੇ ਤਾਂ ਦਸ ਪੰਦਰਾਂ ਕਿੱਲੇ ਜ਼ਮੀਨ ਹੋਵੇ, ਜੇ ਇੰਡੀਆ ਤੋਂ ਹੋਵੇ ਤਾਂ ਵੀਹ ਕਿੱਲੇ ਹੋਣ। ਮੁੰਡਾ ਵੈਸ਼ਨੂੰ ਖਾਨਦਾਨੀ ਹੋਵੇ ਜੀ, ਸੋਹਣਾ ਸੁਨੱਖਾ ਹੋਵੇ। ਸੰਪਰਕ ਕਰੋ ਜੀ ਇਸ ਨੰਬਰ ਤੇ, ਪਰਿਵਾਰ ਨਾਲ ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੀ ਦਾ ਹੈ ਜੀ। ਨਾਮ ਕੌਰ, ਦੂਸਰਾ ਨਾਮ ਕੌਰ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਦੋ inch, area Faridkot, study B S C, M S C chemistry, ਬੀਐਡ ਮੈਥ ਨਾਲ ਜੀ ਅੱਜ ਕੱਲ੍ਹ ਟੀਚਰ ਨੇ, ਬੀਐਡ ਮੈਥ ਦੇ ਅੱਜ ਕੱਲ੍ਹ ਟੀਚਰ ਨੇ ਜੀ ਤੇ ਲੈਕਚਰਰ ਦੀ ਤਿਆਰੀ ਕਰ ਰਹੇ ਨੇ। ਰਿਸ਼ਤੇ ਦੀ ਮੰਗ, ਲੜਕਾ ਫਰੀਦਕੋਟ ਨੇੜੇ ਏਰੀਏ ਦਾ ਹੋਵੇ, ਜ਼ਮੀਨ ਸੱਤ ਤੋਂ ਦਸ ਏਕੜ ਹੋਵੇ, ਗੌਰਮੈਂਟ ਜਾਂ ਪ੍ਰਾਈਵੇਟ ਜੌਬ ਕਰਦਾ ਹੋਵੇ ਜਾਂ ਕੋਈ ਆਪਣਾ ਬਿਜ਼ਨਸ ਹੋਵੇ, ਮੁੰਡਾ ਸੋਹਣਾ ਸੁਨੱਖਾ ਐਜੂਕੇਟਡ ਹੋਵੇ। ਪਰਿਵਾਰ ਨਾਲ ਡਾਇਰੈਕਟ ਗੱਲ ਕਰੋ ਜੀ ਇਸ ਪਰ ਨੰਬਰ ਤੇ। ਸਾਦੀ ਰਿਸ਼ਤੇ ਚੈਨਲ ਨੂੰ ਵੇਖ ਕੇ ਜੋ ਵੀ ਤੁਸੀਂ ਰਿਸ਼ਤਾ ਕਰੋ, ਤੁਹਾਡੀ ਜ਼ਿੰਮੇਵਾਰੀ ਹੋਵੇਗੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਤੀਸਰਾ। ਨਾਮ ਸਿੰਘ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਅਠਾਨਵੇਂ, ਕੱਦ ਛੇ ਫੁੱਟ, ਸਟੱਡੀ ਐਮ ਬੀ ਏ ਵਿੱਚ ਕਰ ਰਿਹਾ ਜੀ। ਜ਼ਮੀਨ ਅੱਠ ਏਕੜ ਮੋਹਾਲੀ ਵਿੱਚ। ਲੜਕਾ ਆਪਣਾ ਕੰਮ ਕਰ ਰਿਹਾ। ਫਰਮ ਦਾ ਨਾਮ ਹੈ ਜੀ big brother construction company construction company ਵਿੱਚ ਕੰਮ ਕਰਦਾ ਜੀ। ਰਿਸ਼ਤੇ ਦੀ ਮੰਗ ਹੈ, ਲੜਕੀ ਸੋਹਣੀ ਸੁਨੱਖੀ ਹੋਵੇ, ਐਜੂਕੇਟਡ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ। ਵੀਡੀਓ ਨੂੰ ਪੂਰਾ ਵੇਖਿਆ ਕਰੋ ਜੀ, ਲਾਇਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਚੌਥਾ। ਨਾਮ ਸਿੰਘ, ਕਾਸਟ ਸੁਨਿਆਰ ਸਿੱਖ, ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਸਟੱਡੀ ਗ੍ਰੈਜੂਏਟ ਅਤੇ diploma electronics and commu communication engineering, ਆਪਣਾ ਬਿਜ਼ਨਸ ਹੈ ਜੀ। ਇੰਡਸਟਰੀਅਲ ਕੰਪਿਊਟਰ ਮਸ਼ੀਨਾਂ ਨੇ ਜੀ, ਪੀਸੀਬੀ ਰਿਪੇਅਰ ਅਤੇ ਸਾਫਟਵੇਅਰ ਸਰਵਿਸ। ਇਨਕਮ ਅੱਠ ਤੋਂ ਦਸ ਲੱਖ ਜੀ ਪਰ ਸਾਲਾਨਾ। ਕੱਦ ਪੰਜ ਫੁੱਟ ਅੱਠ ਇੰਚ, ਪਿਓਰ ਵੈਜੀਟੇਰੀਅਨ ਹੈ ਜੀ, non drinker। Father private job ਕਰਦੇ ਨੇ ਜੀ, ਮਦਰ ਹਾਊਸ ਵਾਈਫ, ਇੱਕ ਬ੍ਰਦਰ ਯੂਕੇ ਵਿੱਚ, ਸਿਸਟਰ ਇੱਕ ਬ੍ਰਦਰ ਆ ਜੀ ਇਹਨਾਂ ਦਾ ਯੂਕੇ ਵਿੱਚ, ਸਿਸਟਰ ਇੱਕ ਸਿਸਟਰ ਆ ਜੀ। ਏਰੀਆ ਲੁਧਿਆਣਾ। ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਪੰਜਵਾਂ। ਨਾਮ ਸਿੰਘ, ਕਾਸਟ ਮਜ਼੍ਹਬੀ ਸਿੱਖ, ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਬੀਟੈਕ, ਭਰਾ ਇੱਕ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਨੇ ਨਰਸਿੰਗ ਕੀਤੀ ਹੋਵੇ ਅਤੇ ਸੋਹਣੀ ਸੁਨੱਖੀ ਹੋਵੇ ਜੀ। ਪਰਿਵਾਰ ਨਾਲ ਤੁਸੀਂ ਇਸ ਨੰਬਰ ਤੇ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਛੇਵਾਂ, ਨਾਮ ਕੁਮਾਰੀ, ਕਾਸਟ ਹਿੰਦੂ ਸਿੱਖ, ਜੱਟ ਹਿੰਦੂ, ਡੇਟ ਆਫ ਬਰਥ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਤਿੰਨ inch, residence Hoshiarpur, study plus two D C A. ਭਰਾ ਮੈਰਿਡ, ਅਮਰੀਕਾ ਰਹਿੰਦਾ ਜੀ। Father no, mother home maker ਆ ਜੀ। ਰਿਸ਼ਤੇ ਦੀ ਮੰਗ ਜੀ, ਲੜਕਾ ਹਿੰਦੂ ਕਾਸਟ ਦਾ ਹੋਵੇ, ਲੜਕਾ ਵੈਸ਼ਨੂੰ ਹੋਵੇ, ਆਪਣਾ ਕੰਮਕਾਰ ਹੋਵੇ ਜੀ, ਐਨ ਆਰ ਆਈ ਹੋਵੇ। ਸੰਪਰਕ ਕਰੋ ਜੀ ਪਰਿਵਾਰ ਨਾਲ, ਇਸ ਨੰਬਰ ਤੇ ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਸੱਤਵਾਂ। ਨਾਮ ਕੌਰ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਦੋ ਇੰਚ, ਕੈਨੇਡਾ ਪੀਆਰ ਲੜਕੀ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਨਸ਼ਾ ਰਹਿਤ ਹੋਵੇ ਅਤੇ ਵੈਸ਼ਨੂੰ ਹੋਵੇ। ਬਰੈਂਪਟਨ ਨੂੰ ਪਹਿਲ ਹੈ ਜੀ। ਸੰਪਰਕ ਕਰੋ ਜੀ ਪਰਿਵਾਰ ਨਾਲ ਇਸ ਨੰਬਰ ਤੇ। ਸਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ ਅਤੇ ਬੈਲ ਆਈਕਨ ਨੂੰ ਓਕੇ ਕਰ ਲਓ, ਤਾਂ ਜੋ ਸਾਰੇ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ ਜੀ। ਸਤਿ ਸ੍ਰੀ ਅਕਾਲ ਜੀ।